ਉਹ ਕ੍ਰਾਸ ਨਵੇਂ ਪਵਾ ਲਈਏ ਤੇ ਉਹ ਤੋਂ ਬਾਅਦ ਗਰੀਸ ਨਾ ਕਰਵਾਈਏ ਤੇ ਲਾਈਫ ਇਹਨਾਂ ਦੀ ਖਤਮ ਹੋ ਜਾਂਦੀ ਹੈ। ਬੇਟਾ ਘੁਮਾਇਓ, ਚਲੋ।
ਜਿੰਨੀ ਵੀ ਆਡੀਅੰਸ, ਸਾਧ ਸੰਗਤ ਇਹ ਵੀਡੀਓ ਦੇਖ ਰਹੀ ਹੈ, ਕੀ ਤੁਸੀਂ ਆਪਣੀ ਲਾਈਫ ਦੇ ਵਿੱਚ ਅਡਾਪਟ ਕੀਤਾ ਹੋਇਆ ਵੀ ਆਪਣੀ ਗੱਡੀ ਦਾ ਤੇਲ ਪਾਣੀ ਤੇ ਰੇਡੀਏਟਰ ਦਾ ਪਾਣੀ ਤੇ ਕੰਡੀਸ਼ਨ ਚੈੱਕ ਕਰਦੇ ਰਹਿੰਦੇ ਹੋ? ਮੇਕ ਸ਼ੋਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ। ਦੋਸਤੋ, ਮੈਂ ਤਾਂ ਗੱਲ ਕਰਦਾ ਹੁੰਦਾ ਵੀ ਜਦੋਂ ਵਿਅਕਤੀ ਆ ਕੇ ਬੜਾ ਜ਼ੋਰ ਲਾ ਕੇ ਦੱਸਦਾ ਨਾ ਵੀ ਬਾਈ ਜੀ ਮੇਰੀ ਮੇਜਰ ਸਰਵਿਸ ਕਰ ਦਿਓ, ਬਾਈ ਤੁਹਾਡੀ ਵੀਡੀਓ ਦੇਖੀ, ਆਹ ਕਰ ਦਿਓ। ਬੜੀਆਂ ਸਾਰੀਆਂ ਗੱਡੀਆਂ 'ਚ ਸਮੱਸਿਆ ਹੁੰਦੀਆਂ ਜਿਹੜੀਆਂ ਕਿ ਚੰਦ ਮਿੰਟਾਂ 'ਚ ਨਹੀਂ ਠੀਕ ਹੁੰਦੀਆਂ। ਲੋਕ ਚੰਦ ਮਿੰਟਾਂ 'ਚ ਠੀਕ ਕਰਾਉਣੀਆਂ ਚਾਹੁੰਦੇ ਨੇ। ਜਦੋਂ ਪ੍ਰੋਪਰ ਪ੍ਰੋਸੈਸ ਸਮਝਾਈਦਾ ਵੀ ਬਾਈ ਜੀ ਜ਼ਿਆਦਾ ਰੇਡੀਏਟਰ ਖੁੱਲੂਗਾ, ਕਿਉਂਕਿ ਜਿਹੜਾ ਅੰਦਰ ਜਰ ਪਿਆ ਹੋਇਆ ਕਾਲਾਪਣ, ਜਦੋਂ ਕੋਈ ਕੈਮੀਕਲ ਪਾ ਕੇ ਸਾਫ਼ ਕੀਤਾ ਤਾਂ ਉਹਨੇ ਨੁਕਸਾਨ ਵੀ ਕਰਨਾ ਹੈ, ਕਿਉਂਕਿ ਅੰਦਰੋਂ ਜਿੱਥੋਂ ਜਰ ਜ਼ਿਆਦਾ ਪੱਟੀ ਗਈ, ਉਹ ਕੋਈ ਚੀਜ਼ ਨੂੰ ਡੈਮੇਜ ਕਰਤਾ ਤੇ ਬਾਅਦ ਚ ਨੁਕਸਾਨ ਹੋ ਗਿਆ ਤੇ ਉਹ ਮਕੈਨਿਕ ਤੇ ਪੈਣਾ। ਮੈਂ ਤਾਂ ਮਕੈਨਿਕ ਵੀਰਾਂ ਦੀ ਹੱਕ ਦੀ ਗੱਲ ਕਰਦਾ, ਜ਼ਿਆਦਾਤਰ ਜਿੰਨੇ ਕਮੈਂਟ ਪੈਂਦੇ ਨੇ ਉਹ ਮਕੈਨਿਕ ਵੀਰ ਹੀ ਪਾਉਂਦੇ ਨੇ, ਕੁਝ ਕੁ ਪਰਸੈਂਟ ਜਿਨ੍ਹਾਂ ਦੀ ਮੇਰੇ ਕਰਕੇ ਕੋਈ ਪ੍ਰੋਬਲਮ ਆਉਂਦੀ ਹੈ। ਸੋ ਦੋਸਤੋ, ਕਸਟਮਰ ਨੇ ਸਾਨੂੰ ਕੰਸੈਂਟ ਨਹੀਂ ਦੱਸੀ। ਜਿਹੜਾ ਵਿਅਕਤੀ ਗਰੀਸ ਨਹੀਂ ਪਾ ਕਰ ਆ ਰਿਹਾ ਸ਼ਾਫਟ ਨੂੰ, ਜਿਹੜਾ ਬੰਦਾ Collent ਨਹੀਂ ਟਾਈਮ ਸਿਰ ਪਵਾ ਰਿਹਾ, ਤੇ ਫਿਰ ਉਹ ਗੱਡੀ ਦਾ ਇੱਕ ਵਾਰੀ ਕੰਮ ਚੰਗਾ ਕਰਵਾ ਕੇ ਕੀ ਅਸੀਂ ਉਮੀਦ ਕਰ ਸਕਦੇ ਵੀ ਉਹ ਆਪਣੀ ਗੱਡੀ ਸੰਭਾਲ ਪਾਏਗਾ? ਕਮੈਂਟ ਕਰਕੇ ਜਰੂਰ ਦੱਸਿਓ। ਹਰ ਵੀਡੀਓ 'ਚ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਲਾਇਬਿਲਟੀਆਂ ਜ਼ਿਆਦਾ ਮਕੈਨਿਕਾਂ ਤੇ ਪੈ ਜਾਂਦੀਆਂ। ਧੰਨਵਾਦ।